ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਰੇਲਵੇ ਸਟੇਸ਼ਨ ਦਾ ਇੱਕ ਦ੍ਰਿਸ਼ ਆ। ਰੇਲਵੇ ਸਟੇਸ਼ਨ ਤੇ 11-12 ਸਾਲ ਦੀ ਇੱਕ ਕੁੜੀ, ਜਿਹਦੇ ਕਿ ਵਾਲ ਥੋੜ੍ਹੇ ਖਿਲਰੇ ਹੋਏ ਨੇ ਤੇ ਕੱਪੜੇ ਮੈਲੇ ਨੇ, ਤਰਸਯੋਗ ਹਾਲਤ ਦੇ ਵਿੱਚ ਬੈਠੀ ਆ ਤੇ ਉਹ ਇਕੱਲੀ ਨਹੀਂ ਬੈਠੀ, ਉਹਦੇ ਆਸੇ-ਪਾਸੇ ਕਾਫੀ ਸਮਾਨ ਪਿਆ। ਸਮਾਨ ਉਹ ਬੂਟ ਪਾਲਸ਼ ਕਰਦੀ ਆ। ਆਉਂਦੇ ਜਾਂਦੇ ਰਾਹੀਆਂ ਨੂੰ ਕਹਿੰਦੀ ਆ ਕਿ ਬੂਟ ਪਾਲਸ਼ ਕਰਾ ਲਓ ਸਾਹਿਬ, ਬੂਟ ਪਾਲਸ਼ ਕਰਾ ਲਓ। 11-12 ਸਾਲ ਦੀ ਉਹ ਮਾਸੂਮ ਬੱਚੀ ਦੇਖੋ ਕਿੰਨੀ ਜ਼ਿੰਮੇਵਾਰ ਹੋਊਗੀ ਕਿ ਇਸ ਉਮਰ ਦੇ ਵਿੱਚ ਰੇਲਵੇ ਸਟੇਸ਼ਨ ਤੇ ਬੂਟ ਪਾਲਸ਼ ਕਰ ਰਹੀ ਆ। ਰੇਲਵੇ ਸਟੇਸ਼ਨ ਤੇ ਇੱਕ ਪੜ੍ਹਿਆ ਲਿਖਿਆ ਨੌਜਵਾਨ ਆਉਂਦਾ, ਜਿਹੜਾ ਕਿ ਇੱਕ ਟ੍ਰੇਨ ਦੇ ਵਿੱਚੋਂ ਉਤਰਦਾ। ਹੱਥ ਦੇ ਵਿੱਚ ਉਹਦੇ ਬੈਗ ਆ, ਸੂਟ ਕੇਸ ਟਾਈਪ ਛੋਟਾ ਜਿਹਾ ਬੈਗ ਆ, ਜਿਹਦੇ ਵਿੱਚ ਕਿ ਆਮ ਆਪਣੇ ਕਾਗਜ਼ ਪੱਤਰ ਹੁੰਦੇ ਆ, ਕੋਈ ਫਾਈਲਾਂ ਹੁੰਦੀਆਂ ਨੇ। ਇਹੋ ਜਿਹੇ ਸੋਹਣੇ ਸੂਟ ਬੂਟ ਉਹਦੇ ਪਾਏ ਆ ਤੇ ਕੁੜੀ ਆ ਜਿਹੜੀ ਉਹਦਾ ਚਿਹਰਾ ਵੇਖ ਕੇ, ਉਸ ਬੰਦੇ ਨੂੰ ਵੇਖ ਕੇ ਖਿੜ ਜਾਂਦੀ ਆ, ਕਿਉਂਕਿ ਇਹਨੂੰ ਇਹ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹ ਬੰਦਾ ਵੀ ਇਹ ਕਾਫੀ ਅਮੀਰ ਲੱਗਦਾ, ਵੀ ਜੇ ਇਹਨੇ ਮੇਰੇ ਤੋਂ ਬੂਟ ਪਾਲਸ਼ ਕਰਾ ਲਏ ਤਾਂ ਮੈਨੂੰ ਵਧੀਆ ਪੈਸੇ ਦੇ ਕੇ ਜਾਊ। ਤੇ ਚਲੋ ਜਦੋਂ ਉਹ ਕੋਲ ਦੀ ਲੰਘਣ ਲੱਗਦਾ, ਕਹਿੰਦੀ, "ਸਾਹਿਬ ਜੀ, ਤੁਹਾਡੇ ਬੂਟਾਂ ਤੇ ਨਾ ਮਿੱਟੀ ਘੱਟਾ ਪੈ ਗਿਆ, ਲਿਆਓ ਮੈਂ ਸਾਫ਼ ਕਰ ਦਿਆਂ ਤੇ ਪਾਲਿਸ਼ ਕਰ ਦਿਆਂ।" ਤਾਂ ਇਹ ਨੌਜਵਾਨ ਜਿਹਦਾ ਨਾਮ ਸੂਰਜ ਆ, ਸੂਰਜ ਉਸ ਕੁੜੀ ਵੱਲ ਵੇਖਦਾ, ਉਹਦੇ ਵੱਲ ਵੇਖਦਾ ਹੀ ਰਹਿੰਦਾ ਤੇ ਉਹਨੂੰ ਐਂ ਲੱਗਦਾ ਵੀ ਇਹ ਚਿਹਰਾ ਮੇਰਾ ਜਾਣਿਆ ਪਛਾਣਿਆ। ਉਹ ਕੁੜੀ ਫੇਰ ਕਹਿੰਦੀ ਹੈ ਕਿ "ਸਾਹਿਬ ਜੀ, ਬੂਟ ਪਾਲਿਸ਼ ਕਰ ਦਿਆਂ?" ਤੇ ਉਹ ਸੂਰਜ ਆ ਜਿਹੜਾ ਨੌਜਵਾਨ, ਉਹਦੇ ਕੋਲ ਬਹਿ ਜਾਂਦਾ ਤੇ ਉਹਦਾ ਚਿਹਰਾ ਆਪਣੇ ਹੱਥਾਂ ਦੇ ਵਿੱਚ ਫੜ ਕੇ ਕਹਿੰਦਾ ਕਿ "ਬੇਟੀ ਤੂੰ, ਮੇਰੀ ਧੀ ਰਾਣੀ ਤੂੰ?" ਜਦੋਂ ਉਹ ਇਦਾਂ ਕਹਿੰਦਾ ਤਾਂ ਕੁੜੀ ਡਰ ਜਾਂਦੀ ਆ। ਉਹ ਕਹਿੰਦੀ, "ਸਾਹਿਬ, ਜੇ ਬੂਟ ਪਾਲਿਸ਼ ਕਰਾਉਣੇ ਆ ਤਾਂ ਦੱਸੋ, ਮੈਂ ਬੇਟੀ ਨਹੀਂ ਆ ਤੁਹਾਡੀ।" ਉਹ ਕਹਿੰਦਾ ਵੀ "ਤੂੰ ਮੇਰੀ ਬੇਟੀ ਆ, ਤੂੰ ਮੇਰੀ ਬੇਟੀ ਆ।" ਉਹ ਕਹਿੰਦਾ, "ਨਹੀਂ ਸਾਹਿਬ, ਮੈਂ ਤੁਹਾਡੀ ਬੇਟੀ ਨਹੀਂ ਆ, ਮੈਂ ਕਿਸੇ ਦੀ ਬੇਟੀ ਨਹੀਂ ਆ।" ਜਦੋਂ ਉਹ ਇਦਾਂ ਕਰਦੀ ਆ ਤਾਂ ਉਹ ਤੋਂ ਹੱਥ ਝਟਕ ਦਿੰਦੀ ਆ ਉਹਦੇ ਪਰੇ ਤੇ ਉੱਥੋਂ ਭੱਜ ਜਾਂਦੀ ਆ, ਉਵੇਂ ਭੱਜ ਜਾਂਦੀ ਆ ਸਮਾਨ ਛੱਡ ਕੇ। ਤੇ ਉਹ ਨੌਜਵਾਨ ਆ ਜਿਹੜਾ ਉਹਦੇ ਵੱਲ ਵੇਖਦਾ ਹੀ ਰਹਿੰਦਾ। ਆਸੇ-ਪਾਸੇ ਦੇ ਯਾਤਰੀ ਆ ਜਿਹੜੇ, ਉਹ ਵੀ ਹੈਰਾਨ ਹੋ ਜਾਂਦੇ ਆ ਤੇ ਉਹ ਵੇਖਦਾ ਉੱਥੇ ਹੀ ਬੈਠਾ ਰਹਿੰਦਾ। ਫਿਰ ਉਹ ਸੋਚਦਾ ਵੀ ਮੈਂ ਐਡੀ ਗਲਤੀ ਕਿਉਂ ਕੀਤੀ ਵੀ ਉਹ ਵਿਚਾਰੀ ਚਲੀ ਗਈ। ਕਾਫੀ ਸਮਾਂ ਉਹ ਇੰਤਜ਼ਾਰ ਕਰਦਾ, ਪਰ ਉਹ ਕੁੜੀ ਮੁੜ ਕੇ ਨਹੀਂ ਆਉਂਦੀ ਤੇ ਉਸ ਬੰਦੇ ਦੀਆਂ, ਉਸ ਮੁੰਡੇ ਦੀਆਂ ਧਾਹਾਂ ਨਿਕਲ ਜਾਂਦੀਆਂ। ਆਖਰ ਕੌਣ ਸੀ ਸੂਰਜ ਤੇ ਕੌਣ ਸੀ ਉਹ ਕੁੜੀ ਜਿਹੜੀ ਕਿ ਰੇਲਵੇ ਸਟੇਸ਼ਨ ਤੇ ਬੂਟ ਪਾਲਿਸ਼ ਕਰ ਰਹੀ ਸੀ? ਜੇ ਉਹ ਸੂਰਜ ਦੀ ਬੇਟੀ ਸੀ ਤਾਂ ਉਹਦੀ ਇਹ ਹਾਲਤ ਕਿਵੇਂ ਹੋਈ? ਇਹ ਪੂਰੀ ਸੱਚਾਈ ਜਾਣਨ ਲਈ ਸਾਨੂੰ ਵੀਡੀਓ ਨੂੰ ਅੰਤ ਤੱਕ ਵੇਖਣਾ ਪਊਗਾ ਤੇ ਕਹਾਣੀ ਨੂੰ ਪੂਰਾ ਸੁਣਨਾ ਪਊਗਾ। ਅਸੀਂ ਥੋੜ੍ਹਾ ਸਮਾਂ ਪਿੱਛੇ ਚੱਲਦੇ ਹਾਂ। ਸੂਰਜ ਦਾ ਤਾਨੀਆ ਦੇ ਨਾਲ ਜਦੋਂ ਵਿਆਹ ਹੁੰਦਾ ਤਾਂ ਉਹ ਦੋਨੇ ਇੱਕ ਦੂਜੇ ਨੂੰ ਬੜਾ ਪਸੰਦ ਕਰਦੇ ਹੁੰਦੇ ਆ। ਕਾਲਜ ਦੇ ਵਿੱਚ ਉਹ ਇਕੱਠੇ ਪੜ੍ਹੇ ਹੁੰਦੇ ਆ। ਤਾਨੀਆ ਵੀ ਇੱਕ ਵਧੀਆ ਪਰਿਵਾਰ ਦੀ ਲੜਕੀ ਹੁੰਦੀ ਆ। ਜਦੋਂ ਉਹ ਕਾਲਜ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਆ, ਇੱਕ ਦੂਜੇ ਨਾਲ ਉਹਨਾਂ ਦੀ ਦੋਸਤੀ ਹੁੰਦੀ ਆ।
ਮਨ ਹੀ ਮਨ ਉਹ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਇੱਕ ਦੂਜੇ ਦੇ ਨਾਲ ਜਾਣਾ, ਘੁੰਮਣਾ ਫਿਰਨਾ, ਚਾਹ ਪੀਣੀ, ਕੰਟੀਨ 'ਤੇ ਬੈਠਣਾ, ਇੱਦਾਂ ਉਹਨਾਂ 'ਚ ਆਮ ਚੱਲਦਾ। ਫਿਰ ਜਦੋਂ ਦੋਨਾਂ ਨੂੰ ਲੱਗਦਾ ਵੀ ਸਾਡੇ ਜਿਹੜਾ ਫੈਮਿਲੀ ਦਾ ਸਟੇਟਸ ਆ ਉਹ ਵੀ ਬਰਾਬਰ ਆ, ਸਾਡੀ ਕਾਸਟ ਵੀ ਇੱਕ ਆ, ਅਸੀਂ ਪੜ੍ਹੇ ਲਿਖੇ ਆ, ਸਾਡੀ ਸੋਚ ਵਿਚਾਰ ਵੀ ਇੱਕ ਦੂਜੇ ਨਾਲ ਮਿਲਦੀ ਆ, ਤਾਂ ਉਹ ਆਪਣੇ ਘਰਦਿਆਂ ਦੀ ਸਹਿਮਤੀ ਦੇ ਨਾਲ ਆਪਸ ਦੇ ਵਿੱਚ ਵਿਆਹ ਕਰਵਾਉਣ ਦੀ ਗੱਲ ਕਰਦੇ ਆ। ਤਾਂ ਉਹਨਾਂ ਦੇ ਘਰਦੇ ਆ ਜਦੋਂ ਤਾਨੀਆ ਦੇ ਘਰ ਦੇ ਸੂਰਜ ਨੂੰ ਮਿਲਦੇ ਆ ਅਤੇ ਸੂਰਜ ਦੇ ਘਰ ਦੇ ਤਾਨੀਆ ਨੂੰ ਮਿਲਦੇ ਆ, ਤਾਂ ਉਹਨਾਂ ਦੀ ਜਿਹੜੀ ਸਹਿਮਤੀ ਦੇ ਨਾਲ ਸਹਿਮਤ ਹੋ ਜਾਂਦੇ ਆ। ਕਹਿੰਦੇ ਆ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਜਦੋਂ ਤੁਹਾਨੂੰ ਠੀਕ ਲੱਗਦਾ ਅਤੇ ਪਰਿਵਾਰ ਵਾਲਿਆਂ ਨੂੰ ਵੀ ਠੀਕ ਲੱਗਦਾ ਵੀ ਜੇ ਕਿਤੇ ਅਲੱਗ ਰਿਸ਼ਤਾ ਕਰਾਂਗੇ ਫਿਰ ਵੀ ਤਾਂ ਇੱਦਾਂ ਹੀ ਆਪਾਂ ਮੁੰਡਾ ਲੱਭਣਾ, ਵੀ ਠੀਕ ਆ ਜੋੜੀ। ਚਲੋ ਪਰਿਵਾਰ ਵਾਲੇ ਸਹਿਮਤ ਹੁੰਦੇ ਆ ਅਤੇ ਦੋਨਾਂ ਦਾ ਵਿਆਹ ਹੋ ਜਾਂਦਾ। ਵਿਆਹ ਦੇ ਬਾਅਦ ਦੋਨਾਂ ਦੀ ਬਹੁਤ ਸੋਹਣੀ ਅੰਡਰਸਟੈਂਡਿੰਗ ਹੁੰਦੀ ਆ। ਸੂਰਜ ਆਪਣਾ ਬਿਜ਼ਨਸ ਸੰਭਾਲਦਾ, ਪਰ ਤਾਨੀਆ ਘਰ ਹੀ ਰਹਿੰਦੀ ਆ। ਵਿਆਹ ਤੋਂ 2 ਸਾਲ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਆ ਅਤੇ ਬੇਟੀ ਦਾ ਨਾਮ ਉਹ ਅਨਾਇਆ ਰੱਖਦੇ ਆ। ਅਨਾਇਆ ਨੂੰ ਸਾਰਾ ਹੀ ਪਰਿਵਾਰ ਬਹੁਤ ਪਿਆਰ ਕਰਦਾ। ਸੂਰਜ ਆਪਣੀ ਧੀ ਤੋਂ ਜਾਨ ਵਾਰਦਾ। ਹੁਣ ਅਨਾਇਆ ਜਿਹੜੀ ਉਹ ਵੱਡੀ ਹੋ ਗਈ ਸੀ ਅਤੇ ਜਿਹੜੀ ਸੂਰਜ ਦੇ ਘਰ ਵਾਲੀ ਸੀ ਤਾਨੀਆ, ਉਹ ਕਹਿੰਦੀ ਹੁੰਦੀ ਸੀ ਕਿ ਤੁਸੀਂ ਬਿਜ਼ਨਸ ਕਰਦੇ ਹੋ, ਮੈਂ ਚਾਹੁੰਦੀ ਹਾਂ ਮੈਂ ਜੋਬ ਕਰਾਂ। ਤਾਂ ਉਹ ਕਹਿੰਦਾ, ਨਹੀਂ ਤਾਨੀਆ, ਤੈਨੂੰ ਜੋਬ ਕਰਨ ਦੀ ਕੋਈ ਲੋੜ ਨਹੀਂ, ਮੈਂ ਤੇਰੇ ਅਤੇ ਅਨਾਇਆ ਲਈ ਇੰਨਾ ਕਮਾ ਸਕਦਾ ਕਿ ਤੁਸੀਂ ਵਿਹਲੀਆਂ ਬਹਿ ਕੇ ਖਾ ਸਕਦੀ ਹੋ, ਮੈਂ ਕਿਉਂ ਤੇਰੇ ਤੋਂ ਨੌਕਰੀ ਕਰਾਵਾਂ? ਤੂੰ ਬਸ ਅਨਾਇਆ ਵੱਲ ਧਿਆਨ ਦੇ, ਆਪਣੇ ਘਰ ਮੰਮੀ ਡੈਡੀ ਦਾ ਖਿਆਲ ਰੱਖ, ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਉਹ ਕਹਿ ਦਿੰਦੀ ਕਿ ਵੈਸੇ ਤਾਂ ਮੈਨੂੰ ਪਤਾ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਬਟ ਮੈਂ ਤਾਂ ਆਪਣੇ ਸ਼ੌਂਕ ਵਜੋਂ ਨੌਕਰੀ ਕਰਨਾ ਚਾਹੁੰਦੀ ਸੀ। ਉਹ ਕਹਿੰਦਾ ਵੀ ਜੇ ਤੂੰ ਨੌਕਰੀ ਕਰਨ ਲੱਗ ਗਈ ਤਾਂ ਆਪਣੀ ਅਨਾਇਆ ਦਾ ਜਿਹੜਾ ਬਚਪਨ ਉਹ ਰੁਲ ਜੂ, ਕਿਉਂਕਿ ਨੌਕਰੀ ਕਰਦੀਆਂ ਮਾਵਾਂ ਆਪਣੇ ਬੱਚਿਆਂ 'ਤੇ ਇੰਨਾ ਧਿਆਨ ਨਹੀਂ ਦੇ ਸਕਦੀਆਂ। ਮੈਂ ਚਾਹੁੰਦਾ ਕਿ ਆਪਣੀ ਅਨਾਇਆ ਆਪਣੇ ਹਮੇਸ਼ਾ ਕੋਲ ਰਹੇ, ਸੁਰੱਖਿਅਤ ਰਹੇ, ਮੈਂ ਨਹੀਂ ਚਾਹੁੰਦਾ ਵੀ ਆਪਾਂ ਭੱਜ ਨੱਠ ਦੇ ਵਿੱਚ ਉਹਦੀ ਦੇਖਭਾਲ ਕਰੀਏ। ਤਾਂ ਚਲੋ ਤਾਨੀਆ ਆਪਣੇ ਘਰ ਵਾਲੇ ਦੀ ਗੱਲ ਮੰਨਦੀ ਆ। ਦੋਨਾਂ ਦੇ ਵਿੱਚ ਬਹੁਤ ਸੋਹਣੀ ਅੰਡਰਸਟੈਂਡਿੰਗ ਹੁੰਦੀ ਆ, ਬਹੁਤ ਸੋਹਣਾ ਸਮਾਂ ਚੱਲ ਰਿਹਾ ਹੁੰਦਾ। ਅਤੇ ਇੱਕ ਦਿਨ ਤਾਨੀਆ ਜਿਹੜੀ ਉਹ ਸੋਚਦੀ ਆ ਕਿ ਮੈਂ ਨਾ ਬਹੁਤ ਟਾਈਮ ਹੋ ਗਿਆ ਮੰਦਰ ਨਹੀਂ ਗਈ। ਉਹ ਸੂਰਜ ਨੂੰ ਫੋਨ ਕਰਦੀ ਆ। ਸੂਰਜ ਨੂੰ ਕਹਿੰਦੀ ਕਿ ਸੂਰਜ, ਤੁਸੀਂ ਕਦੋਂ ਆਉਣਾ, ਵੀ ਮੈਂ ਨਾ ਮੰਦਰ ਜਾਣਾ ਚਾਹੁੰਦੀ ਸੀ। ਉਹ ਕਹਿੰਦਾ ਵੀ ਅੱਜ ਮੇਰੀ ਜ਼ਰੂਰੀ ਮੀਟਿੰਗ ਆ, ਮੈਂ ਥੋੜ੍ਹਾ ਲੇਟ ਹੋ ਜੂੰ, ਇੱਦਾਂ ਕਰ, ਜੇ ਤੂੰ ਜਾਣਾ ਤਾਂ ਡਰਾਈਵਰ ਨੂੰ ਕਾਲ ਕਰ ਲਾ, ਡਰਾਈਵਰ ਵਿਹਲਾ ਹੀ ਆ, ਇਹ ਆ ਕੇ ਤੈਨੂੰ ਲੈ ਜੂਗਾ। ਤੇ ਚਲੋ ਤਾਨੀਆ ਡਰਾਈਵਰ ਨੂੰ ਫੋਨ ਕਰਦੀ ਆ ਅਤੇ ਉਹਨੂੰ ਕਹਿੰਦੀ ਮੈਂ ਮੰਦਰ ਜਾਣਾ। ਡਰਾਈਵਰ ਆ ਜਾਂਦਾ ਅਤੇ ਉਹ ਅਨਾਇਆ ਨੂੰ ਤਿਆਰ ਕਰਦੀ ਆ। ਦੋਨੋਂ ਮਾਵਾਂ ਧੀਆਂ ਗੱਡੀ ਦੇ ਵਿੱਚ ਬਹਿ ਕੇ ਮੰਦਰ ਚਲੀਆਂ ਜਾਂਦੀਆਂ। ਮੰਦਰ ਦੇ ਵਿੱਚ ਇੰਨੀ ਜ਼ਿਆਦਾ ਭੀੜ ਹੁੰਦੀ ਆ ਕਿ ਅਨਾਇਆ ਜਿਹੜੀ ਉਹਦਾ ਹੱਥ ਆਪਣੀ ਮਾਂ ਨਾਲੋਂ ਛੁੱਟ ਜਾਂਦਾ। ਤਾਨੀਆ ਆਪਣੀ ਧੀ ਨੂੰ ਉੱਥੇ ਬੜਾ ਲੱਭਦੀ ਆ, ਪਰ ਉਹਨੂੰ ਲੱਭਦੀ ਨਹੀਂ। ਉਹ ਬੜਾ ਰੌਲਾ ਪਾਉਂਦੀ ਆ, ਆਸੇ-ਪਾਸੇ ਲੱਭਦੀ ਆ, ਕਮਲੀ ਹੋ ਜਾਂਦੀ ਆ ਲੱਭ ਲੱਭ। ਫਿਰ ਉਹ ਸੂਰਜ ਨੂੰ ਫੋਨ ਕਰਦੀ ਆ, ਸੂਰਜ, ਅਨਾਇਆ ਪਤਾ ਨਹੀਂ ਕਿੱਥੇ ਗਈ। ਅਤੇ ਸੂਰਜ ਵੀ ਘਬਰਾ ਜਾਂਦਾ, ਭੱਜਿਆ ਉਹ ਆਉਂਦਾ ਗਾ। ਆ ਕੇ ਉਹ ਵੇਖਦਾ ਅਤੇ ਉਹ ਉੱਥੇ ਤਾਨੀਆ ਨਾਲ ਲੜਨ ਲੱਗ ਜਾਂਦਾ। ਉਹਨੂੰ ਕਹਿੰਦਾ, ਤੈਨੂੰ ਪਤਾ ਨਹੀਂ, ਤੂੰ ਖਿਆਲ ਨਹੀਂ ਰੱਖ ਸਕਦੀ ਸੀ? ਇੰਨੀ ਭੀੜ ਦੇ ਵਿੱਚ ਤੂੰ ਬੱਚੀ ਨੂੰ ਕਿਵੇਂ ਛੱਡਿਆ, ਕਿਵੇਂ ਹੱਥ ਛੱਡਿਆ? ਉਹ ਕਹਿੰਦੀ ਵੀ ਸੂਰਜ, ਹੁਣ ਮੈਨੂੰ ਆਪਣੀ ਬੇਟੀ ਕਿਹੜਾ ਪਿਆਰੀ ਨਹੀਂ, ਵੀ ਭੀੜ ਦੇ ਵਿੱਚ ਨਹੀਂ ਪਤਾ ਲੱਗਿਆ।
ਜਦੋਂ ਉਹ ਇੱਕ ਦੂਜੇ ਨਾਲ ਇਦਾਂ ਲੜਦੇ ਆ ਤਾਂ ਦੋਨਾਂ ਨੂੰ ਗੁੱਸਾ ਵੀ ਆਉਂਦਾ, ਪਰ ਉਹ ਫਿਰ ਆਪਣੀ ਬੇਟੀ ਨੂੰ ਲੱਭਣ ਲੱਗਦੇ ਆ ਤੇ ਉਹਨਾਂ ਦੀ ਬੇਟੀ ਉਹਨਾਂ ਨੂੰ ਨਹੀਂ ਲੱਭਦੀ। ਦੋਨੋਂ ਜਾਣੇ ਪੁਲਿਸ ਥਾਣੇ ਜਾਂਦੇ ਆ ਤੇ ਆਪਣੀ ਬੇਟੀ ਦੇ ਗੁੰਮ ਹੋਣ ਦੀ ਰਿਪੋਰਟ ਦਰਜ ਕਰਾਉਂਦੇ ਆ ਤੇ ਪੁਲਿਸ ਵਾਲੇ ਵੀ ਕਹਿੰਦੇ ਆ ਵੀ ਤੁਸੀਂ ਕਿਹੇ ਜਿਹੀ ਮਾਂ ਹੋ ਵੀ ਤੁਹਾਨੂੰ ਆਪਣੀ ਧੀ ਦਾ ਖਿਆਲ ਨਹੀਂ ਰੱਖਣਾ ਆਇਆ। ਇਹ ਗੱਲ ਸੁਣ ਕੇ ਸੂਰਜ ਹੋਰ ਵੀ ਚਿੜ ਜਾਂਦਾ। ਘਰੇ ਆਉਂਦੇ ਆ ਤੇ ਘਰੇ ਆਉਣ ਤੋਂ ਬਾਅਦ ਉਹਨਾਂ ਦਾ ਆਪਸ ਵਿੱਚ ਕਾਫੀ ਝਗੜਾ ਹੁੰਦਾ, ਕਿਉਂਕਿ ਸੂਰਜ ਆ ਜਿਹੜਾ ਉਹ ਤਾਨੀਆ ਨੂੰ ਕਹਿੰਦਾ ਕਿ ਤੇਰੀ ਵਜ੍ਹਾ ਨਾਲ ਮੇਰੀ ਧੀ ਗੁੰਮ ਹੋਈ ਆ। ਤਾਂ ਫਿਰ ਜਿਹੜੀ ਤਾਨੀਆ ਉਹ ਸੂਰਜ ਨੂੰ ਕਹਿੰਦੀ ਆ ਕਿ ਤੁਸੀਂ ਵੀ ਗੈਰ ਜ਼ਿੰਮੇਵਾਰ ਹੀ ਹੋ, ਮੈਂ ਤੁਹਾਨੂੰ ਕਿੰਨੇ ਦਿਨਾਂ ਬਾਅਦ ਮੰਦਰ ਜਾਣ ਲਈ ਕਿਹਾ ਸੀ ਵੀ ਮੈਂ ਤਾਂ ਮੰਦਰ ਹੀ ਗਈ ਸੀ ਭਗਵਾਨ ਦੇ ਦਰ ਤੇ, ਤੇ ਤੁਸੀਂ ਆ ਜਾਂਦੇ ਕੰਮ ਛੱਡ ਕੇ, ਤੁਹਾਨੂੰ ਕੰਮ ਪਿਆਰਾ, ਤੁਸੀਂ ਮੇਰੇ ਨਾਲ ਕਦੇ ਵੀ ਨਹੀਂ ਗਏ, ਤੁਸੀਂ ਕਦੇ ਸਮਾਂ ਕੱਢਿਆ ਕਿ ਚਲੋ ਆਪਾਂ ਮੰਦਰ ਜਾ ਆਈਏ। ਇਸ ਗੱਲ ਤੇ ਦੋਨਾਂ ਜਣਿਆਂ ਦੀ ਕਾਫੀ ਬਹਿਸ ਹੁੰਦੀ ਆ, ਲੜਾਈ ਹੁੰਦੀ ਆ। ਤੇ ਹੁਣ ਸੂਰਜ ਆ ਜਿਹੜਾ ਉਹ ਤਾਨੀਆ ਨੂੰ ਜ਼ਿੰਮੇਵਾਰ ਸਮਝਣ ਲੱਗ ਜਾਂਦਾ ਆਪਣੀ ਬੇਟੀ ਦੇ ਗੁੰਮ ਹੋਣ ਪਿੱਛੇ। ਉਹਨਾਂ ਦੋਨਾਂ ਦੇ ਵਿੱਚ ਇੰਨੀ ਲੜਾਈ ਹੁੰਦੀ ਆ ਕਿ ਤਾਨੀਆ ਗੁੱਸੇ ਹੋ ਕੇ ਸੂਰਜ ਦਾ ਘਰ ਛੱਡ ਕੇ ਚਲੀ ਜਾਂਦੀ ਆ। ਸੂਰਜ ਵੀ ਆ ਜਿਹੜਾ ਉਹ ਤਾਨੀਆ ਨੂੰ ਨਹੀਂ ਮਨਾਉਂਦਾ। ਆਪਸ ਵਿੱਚ ਉਹਨਾਂ ਦੇ ਵਿੱਚ ਕਾਫੀ ਗੈਪ ਪੈ ਜਾਂਦਾ। ਸੂਰਜ ਦੇ ਮਾਤਾ ਪਿਤਾ ਤਾਨੀਆ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਤਾਨੀਆ ਸੂਰਜ ਨੂੰ ਦੋਸ਼ ਦਿੰਦੀ ਆ ਤੇ ਸੂਰਜ ਤਾਨੀਆ ਨੂੰ। ਇਸ ਕਰਕੇ ਦੋਨਾਂ ਦੀ ਅੰਡਰਸਟੈਂਡਿੰਗ ਬਹਿੰਦੀ ਨਹੀਂ। ਤਾਨੀਆ ਆਪਣੇ ਮਾਪਿਓ ਦੇ ਘਰ ਰਹਿਣ ਲੱਗ ਜਾਂਦੀ ਆ। ਹੁਣ ਸੂਰਜ ਆ ਜਿਹੜਾ ਉਹ ਆਪਣੀ ਬੇਟੀ ਨੂੰ ਲੱਭਦਾ, ਲੱਭਦੀ ਤਾਂ ਤਾਨੀਆ ਵੀ ਆ, ਪਰ ਉਹਨਾਂ ਨੂੰ ਜਦੋਂ ਨਹੀਂ ਲੱਭਦੀ ਉਹ ਦੋਨੋਂ ਪਰੇਸ਼ਾਨ ਰਹਿੰਦੇ ਆ ਤੇ ਦੋਨਾਂ ਦੇ ਵਿੱਚ ਇੰਨਾ ਗੈਪ ਵੱਧ ਜਾਂਦਾ ਵੀ ਉਹ ਆਪਸ ਵਿੱਚ ਕਦੇ ਗੱਲਬਾਤ ਨਹੀਂ ਕਰਦੇ ਹੈਗੇ। ਚਲੋ ਸਮਾਂ ਗੁਜ਼ਰਦਾ, ਸੂਰਜ ਆਪਣੇ ਕੰਮ ਦੇ ਵਿੱਚ ਵਿਅਸਤ ਹੋ ਜਾਂਦਾ, ਪਰ ਉਹ ਆਪਣੀ ਧੀ ਨੂੰ ਕਦੇ ਭੁੱਲ ਨਹੀਂ ਸਕਦਾ ਤੇ ਨਾਲ ਦੀ ਨਾਲ ਉਹਦਾ ਆਪਣੀ ਪਤਨੀ ਪ੍ਰਤੀ ਗੁੱਸਾ ਦਿਨ ਬ ਦਿਨ ਵੱਧਦਾ ਜਾਂਦਾ, ਕਿਉਂਕਿ ਉਹਨੂੰ ਇਹ ਲੱਗਦਾ ਵੀ ਮੇਰੀ ਪਤਨੀ ਨੇ ਗੈਰ ਜ਼ਿੰਮੇਵਾਰ ਹਰਕਤ ਕੀਤੀ ਆ। ਅੱਜ ਉਸ ਗੱਲ ਨੂੰ 6 ਸਾਲ ਵਾਪਰ ਜਾਂਦੇ ਆ। ਸੂਰਜ ਆ ਜਿਹੜਾ ਉਹ ਬਹੁਤ ਰੋ ਰਿਹਾ ਹੁੰਦਾ। ਰੋ ਕੇ ਉਹ ਰੱਬ ਅੱਗੇ ਅਰਦਾਸ ਕਰਦਾ ਕਿ ਮੇਰੀ ਧੀ ਕਿਤੇ ਮੈਨੂੰ ਮਿਲ ਜੇ। ਉਹਦੇ ਮਾਂ ਪਿਓ ਦੀ ਹਾਲਤ ਵੇਖਦੇ ਆ ਤੇ ਉਹਨੂੰ ਕਹਿੰਦੇ ਆ, ਸੂਰਜ, ਆਪਣੀ ਅਨਾਇਆ ਕਿਤੇ ਚਲੀ ਗਈ, ਚਾਹੇ ਆਪਣੀ ਅਨਾਇਆ ਨੂੰ ਕਿਸੇ ਨੇ ਕਿਡਨੈਪ ਕਰ ਲਿਆ, ਉਹ ਹੁਣ ਨਹੀਂ ਆਈ। ਜੇ ਉਹ ਹੁੰਦੀ ਤਾਂ 8 ਸਾਲ ਦੀ ਹੋ ਜਾਂਦੀ, ਆਪਾਂ ਉਹਨੂੰ ਦੇਖ ਦੇਖ ਜਿਉਂਦੇ ਸੀ। ਪਰ ਪੁੱਤ, ਤੂੰ ਉਹਦੇ ਗੁੰਮ ਹੋਣ ਦੇ ਸਦਮੇ ਚੋਂ ਬਾਹਰ ਨਹੀਂ ਨਿਕਲ ਸਕਿਆ ਤੇ ਨਿਕਲ ਵੀ ਨਹੀਂ ਸਕੇਗਾ, ਪਰ ਤੂੰ ਆਪਣੀ ਅਗਲੀ ਜ਼ਿੰਦਗੀ ਬਾਰੇ ਸੋਚ, ਤੂੰ ਤਾਨੀਆ ਨੂੰ ਮਨਾ ਕੇ ਲਿਆ, ਤੁਸੀਂ ਹੋਰ ਬੱਚਾ ਪੈਦਾ ਕਰੋ। ਉਹ ਕਹਿੰਦਾ, ਮਾਂ, ਮੈਂ ਹੋਰ ਬੱਚਾ ਪੈਦਾ ਨਹੀਂ ਕਰ ਸਕਦਾ, ਜਦੋਂ ਮੈਂ ਆਪਣੀ ਇੱਕ ਧੀ ਨੂੰ ਨਹੀਂ ਸਾਂਭ ਸਕਿਆ। ਮੈਂ ਆਪਣੀ ਧੀ ਦੀਆਂ ਨਜ਼ਰਾਂ ਦੇ ਵਿੱਚ ਦੋਸ਼ੀ ਹਾਂ। ਮੈਨੂੰ ਨਹੀਂ ਪਤਾ ਮੇਰੀ ਧੀ ਕਿੱਥੇ ਰੁਲੀ ਹੋਊ, ਕਿੱਥੇ ਭਟਕਦੀ ਹੋਊ, ਕਿਸੇ ਨੇ ਉਹਦੇ ਨਾਲ ਕੁਝ ਗਲਤ ਤਾਂ ਨਹੀਂ ਕੀਤਾ ਹੋਊ। ਮੈਨੂੰ ਇਸ ਗੱਲ ਦਾ ਮਲਾਲ ਰਹੂਗਾ। ਉਹਦੇ ਮਾਪਿਓ ਨੂੰ ਸਮਝਾਉਂਦੇ, ਪਰ ਉਹ ਉਸ ਗੱਲ ਚੋਂ ਬਾਹਰ ਨਾ ਨਿਕਲ ਸਕਿਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਕੰਮ ਧੰਦੇ ਚੱਲਦੇ ਰਹਿੰਦੇ ਆ ਤੇ ਅੱਜ ਅਨਾਇਆ ਗੁੰਮ ਹੋਈ ਨੂੰ 11-12 ਸਾਲ ਹੋ ਜਾਂਦੇ ਆ। ਉਹ ਆਪਣੀ ਧੀ ਦੀ ਫੋਟੋ ਲੈ ਕੇ ਰੋ ਰਿਹਾ ਹੁੰਦਾ। ਸੋਫੇ 'ਤੇ ਬੈਠਾ ਉਹ ਬਹੁਤ ਰੋ ਰਿਹਾ ਹੁੰਦਾ ਤੇ ਉਹ ਪ੍ਰਮਾਤਮਾ ਅੱਗੇ ਫੇਰ ਅਰਦਾਸ ਕਰਦਾ, ਮਾਤਾ ਰਾਣੀ ਅੱਗੇ ਅਰਦਾਸ ਕਰਦਾ, ਹੇ ਮਾਤਾ ਰਾਣੀ, ਮੇਰੀ ਪੁਕਾਰ ਤੈਨੂੰ ਕਿਉਂ ਨਹੀਂ ਸੁਣਦੀ? ਮੇਰੀ ਧੀ ਨੂੰ ਕਦੇ ਤਾਂ ਮੇਰੇ ਨਾਲ ਮਿਲਾ ਦੇ। ਮੈਂ ਸਾਰੀ ਉਮਰ ਆਪਣੇ ਨਾਲ ਅੱਖ ਨਹੀਂ ਮਿਲਾ ਸਕਣੀ ਜੇ ਮੇਰੀ ਧੀ ਮੈਨੂੰ ਨਾ ਮਿਲੀ। ਤਾਂ ਚਲੋ ਇਹ ਕਹਿ ਕੇ ਉਹ ਤਸਵੀਰ ਰੱਖਦਾ ਤੇ ਉਹਨੂੰ ਪਤਾ ਹੈ ਨਾ ਮੈਂ ਮੀਟਿੰਗ 'ਤੇ ਜਾਣਾ, ਮੀਟਿੰਗ 'ਤੇ ਜਾਣਾ ਸੀ ਉਹਨੇ ਦੂਰ, ਇਸ ਕਰਕੇ ਉਹ ਆਪਣੀ ਗੱਡੀ 'ਤੇ ਨਹੀਂ ਜਾਂਦਾ, ਡਰਾਈਵਰ ਹੈ ਨਹੀਂ ਸੀ, ਉਹ ਬਾਈ ਟ੍ਰੇਨ ਜਾਂਦਾ। ਟ੍ਰੇਨ 'ਤੇ ਜਾ ਕੇ ਉਹ ਵਾਪਸ ਆਪਣੇ ਹੈ ਨਾ ਘਰ ਆ ਰਿਹਾ ਹੁੰਦਾ। ਉਹ ਇੱਕ ਰੇਲਵੇ ਸਟੇਸ਼ਨ 'ਤੇ ਉਤਰਦਾ। ਉਤਰ ਕੇ ਉਹ ਜਦੋਂ ਜਾ ਰਿਹਾ ਹੁੰਦਾ ਤਾਂ ਉਹਦੀ ਨਜ਼ਰ ਆ ਜਿਹੜੀ ਉਹ ਉਸ ਕੁੜੀ 'ਤੇ ਪੈਂਦੀ ਆ ਜਿਹੜੀ ਕਿ ਉਹਨੂੰ ਬੁਲਾ ਰਹੀ ਹੁੰਦੀ ਆ ਬੂਟ ਪਾਲਿਸ਼ ਕਰਨ ਲਈ। ਚਲੋ ਉਹਦਾ ਮਨ ਆ ਜਿਹੜਾ ਹੈ ਨਾ ਕੁੜੀ ਨੂੰ ਵੇਖ ਕੇ ਇਸ ਤਰ੍ਹਾਂ ਲੱਗਦਾ ਵੀ ਇਹ ਮੇਰੀ ਧੀ ਆ। ਜਦੋਂ ਕੁੜੀ ਉੱਥੋਂ ਚਲੀ ਜਾਂਦੀ ਆ ਤਾਂ ਸੂਰਜ ਉੱਥੇ ਸੋਚਦਾ ਰਹਿ ਜਾਂਦਾ। ਉਹ ਭਰੇ ਮਨ ਦੇ ਨਾਲ ਵਾਪਸ ਆਉਂਦਾ ਤੇ ਆ ਕੇ ਵੀ ਉਹ ਉਸ ਕੁੜੀ ਬਾਰੇ ਸੋਚਦਾ ਰਹਿੰਦਾ। ਉਸ ਕੁੜੀ ਦੇ ਵਿੱਚੋਂ ਉਹਨੂੰ ਆਪਣੀ ਅਨਾਇਆ ਦਾ ਚਿਹਰਾ ਦਿਸਿਆ ਸੀ। ਬੜਾ ਪਰੇਸ਼ਾਨ ਹੁੰਦਾ, ਰਾਤ ਨੂੰ ਪੈ ਜਾਂਦਾ ਪਰ ਉਹਨੂੰ ਨੀਂਦ ਨਹੀਂ ਆਉਂਦੀ। ਮਸਾਂ ਉਹ ਰਾਤ ਕੱਢਦਾ ਤੇ ਅਗਲੇ ਦਿਨ ਫਿਰ ਉਹ ਉਸੇ ਰੇਲਵੇ ਸਟੇਸ਼ਨ ਵੱਲ ਚੱਲ ਪੈਂਦਾ ਤੇ ਰੇਲਵੇ ਸਟੇਸ਼ਨ 'ਤੇ ਜਾ ਕੇ ਕੀ ਵੇਖਦਾ ਕਿ ਉਹੀ ਕੁੜੀ ਬੈਠੀ ਬੂਟ ਪਾਲਿਸ਼ ਕਰ ਰਹੀ ਆ। ਉਹਦੇ ਕੋਲ ਜਾਂਦਾ, ਉਹਨੂੰ ਦੇਖ ਕੇ ਕੁੜੀ ਭੱਜਣ ਲੱਗਦੀ ਆ, ਪਰ ਉਹਨੂੰ ਕਹਿੰਦਾ ਕਿ ਅਨਾਇਆ ਪੁੱਤ, ਤੈਨੂੰ ਮੇਰੀ ਸਹੁੰ, ਤੂੰ ਮੇਰੀ ਗੱਲ ਸੁਣ ਲਾ। ਜਦੋਂ ਉਹਨੂੰ ਅਨਾਇਆ ਪੁੱਤ ਕਹਿੰਦਾ ਤਾਂ ਉਹ ਕੁੜੀ ਰੁਕ ਜਾਂਦੀ ਆ। ਉਹ ਕੁੜੀ ਕਹਿੰਦੀ ਵੀ ਹਾਂਜੀ ਸਾਹਿਬ ਜੀ ਦੱਸੋ। ਤੇ ਉਹ ਕਹਿੰਦਾ ਵੀ ਦੇਖ ਪੁੱਤਰ, ਤੂੰ ਮੇਰੇ ਤੋਂ ਡਰ ਨਾ, ਜੇ ਤੈਨੂੰ ਐਂ ਲੱਗਦਾ ਵੀ ਮੈਂ ਤੇ ਤੂੰ ਮੇਰੀ ਧੀ ਨਹੀਂ ਤਾਂ ਮੈਂ ਤੈਨੂੰ ਜ਼ਬਰਦਸਤੀ ਨਹੀਂ ਲਿਜਾਊਂਗਾ, ਪਰ ਮੈਨੂੰ ਇਹ ਦੱਸ ਵੀ ਤੇਰੇ ਮਾਂ-ਬਾਪ ਕਿੱਥੇ ਰਹਿੰਦੇ ਆ, ਤੇਰਾ ਘਰ ਕਿੱਥੇ ਆ? ਤਾਂ ਉਹ ਕਹਿੰਦੀ ਕਿ ਮੇਰੇ ਮਾਂ-ਬਾਪ ਬਾਰੇ ਮੈਨੂੰ ਨਹੀਂ ਪਤਾ, ਜਦੋਂ ਦੀ ਮੇਰੀ ਸੁਰਤ ਸੰਭਲੀ ਆ ਮੈਂ ਇਸੇ ਰੇਲਵੇ ਸਟੇਸ਼ਨ 'ਤੇ ਬੈਠੀ ਬੂਟ ਪਾਲਿਸ਼ ਕਰਦੀ ਹਾਂ। ਉਹ ਕਹਿੰਦਾ ਵੀ ਤੇਰੇ ਕੁਛ ਯਾਦ ਹੋਵੇ। ਉਹ ਕਹਿੰਦੀ ਮੇਰੇ ਕੁਛ ਵੀ ਯਾਦ ਨਹੀਂ, ਮੈਂ ਕੌਣ ਆ, ਕਿੱਥੋਂ ਆਈ ਆ, ਮੈਨੂੰ ਕੁਛ ਵੀ ਯਾਦ ਨਹੀਂ, ਬਸ ਮੈਨੂੰ ਇਹ ਪਤਾ ਵੀ ਮੈਂ ਇੱਥੇ ਬੂਟ ਪਾਲਿਸ਼ ਕਰਦੀ ਹਾਂ, ਇਹ ਗੱਲ ਮੇਰੇ ਸੁਰਤ 'ਚ ਆ, ਬਾਕੀ ਮੇਰੇ ਕੁਛ ਵੀ ਯਾਦ ਨਹੀਂ। ਉਹ ਹੈਰਾਨ ਰਹਿ ਜਾਂਦਾ ਵੀ ਬੱਚਾ ਆਪਣਾ ਬਚਪਨ ਕਿਵੇਂ ਨਾ ਯਾਦ ਰੱਖੇ, ਹਜੇ ਵੀ ਬਚਪਨ 'ਚ ਆ, ਪਰ 5-6 ਸਾਲ ਦੇ ਬੱਚੇ ਨੂੰ ਸੁਰਤ ਆ ਜਾਂਦੀ ਆ। ਪਰ ਅਨਾਇਆ ਜਿਹੜੀ ਉਹ ਉਹਨੂੰ ਕੁਛ ਨਹੀਂ ਦੱਸਦੀ ਤੇ ਉਹਨੂੰ ਕਹਿੰਦਾ ਵੀ ਚੱਲ ਫਿਰ ਤੇਰਾ ਨਾਮ ਦੱਸ। ਉਹ ਕਹਿੰਦੀ ਮੇਰਾ ਨਾਮ ਤਾਂ ਮੇਰੇ ਘਰ ਦੇ ਤਾਂ ਮੈਨੂੰ ਮਨੀ ਕਹਿੰਦੇ ਆ। ਉਹ ਕਹਿੰਦਾ ਵੀ ਮਨੀ ਤੈਨੂੰ ਪਿਆਰ ਨਾਲ ਕਹਿੰਦੇ ਹੋਣਗੇ ਤੇ ਅਸੀਂ ਵੀ ਆਪਣੀ ਬੇਟੀ ਨੂੰ ਪਿਆਰ ਦੇ ਨਾਲ ਮਨੀ ਹੀ ਕਹਿੰਦੇ ਸੀ, ਤੂੰ ਸਾਡੀ ਅਨਾਇਆ ਹੀ ਆ। ਉਹ ਕਹਿੰਦੀ ਵੀ ਮੈਂ ਤੁਹਾਡੇ 'ਤੇ ਯਕੀਨ ਨਹੀਂ ਕਰ ਸਕਦੀ, ਤੁਸੀਂ ਮੈਨੂੰ ਅਨਾਇਆ ਕਹਿ ਕੇ ਲੈ ਜਾਓ ਤੇ ਤੁਸੀਂ ਮੁੜ ਕੇ ਮੈਨੂੰ ਵੇਚ ਦਿਓ, ਤੁਸੀਂ ਮੇਰੇ ਪਿਓ ਨਾ ਹੋਏ, ਤੁਸੀਂ ਮੇਰੇ ਨਾਲ ਗਲਤ ਕੀਤਾ। ਤੇ ਉਹ ਸੋਚਦਾ ਵੀ ਨਿੱਕੀ ਜਿਹੀ ਬੱਚੀ ਹੈ ਨਾ ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਆ।
ਤੇ ਉਹ ਕਹਿੰਦਾ ਵੀ ਦੇਖ ਪੁੱਤ, ਮੈਂ ਤੈਨੂੰ ਘਰ ਨਹੀਂ ਲੈ ਕੇ ਜਾਊਂਗਾ, ਮੈਂ ਤੈਨੂੰ ਪੁਲਿਸ ਅੰਕਲ ਕੋਲ ਲੈ ਕੇ ਜਾਊਂਗਾ। ਪੁਲਿਸ ਅੰਕਲ ਦੇ ਕੋਲ ਜਾ ਕੇ ਆਪਾਂ ਡਾਕਟਰ ਕੋਲ ਜਾਵਾਂਗੇ, ਉੱਥੇ ਨਾ ਇੱਕ ਟੈਸਟ ਹੁੰਦਾ, ਉਸ ਟੈਸਟ ਦੇ ਵਿੱਚ ਪਤਾ ਲੱਗ ਜੂਗਾ ਵੀ ਤੂੰ ਮੇਰੀ ਧੀ ਹੈਗੀ ਆ ਕਿ ਨਹੀਂ। ਉਹ ਕਹਿੰਦੀ ਵੀ ਮੈਂ ਕਿਉਂ ਤੁਹਾਡੀਆਂ ਗੱਲਾਂ 'ਤੇ ਯਕੀਨ ਕਰਾਂ? ਤਾਂ ਉਹ ਕਹਿੰਦਾ ਵੀ ਦੇਖ, ਯਕੀਨ ਤਾਂ ਤੈਨੂੰ ਕਰਨਾ ਪਊਗਾ। ਤੇ ਅਨਾਇਆ ਜਿਹੜੀ ਉਹ ਸੂਰਜ ਦੀਆਂ ਅੱਖਾਂ ਵਿੱਚ ਦੇਖਦੀ ਹੈ ਤੇ ਉਹਨੂੰ ਇਹ ਲੱਗਦਾ ਵੀ ਇਹ ਸੱਚ ਕਹਿ ਰਿਹਾ ਹੁੰਦਾ। ਤਾਂ ਚਲੋ ਉਹ ਕਹਿੰਦੀ ਠੀਕ ਆ ਫਿਰ, ਵੀ ਜੇ ਜਿੰਨਾ ਚਿਰ ਉਹ ਹੈ ਨਾ ਜਿਹੜਾ ਤੁਸੀਂ ਟੈਸਟ ਕਰਾਉਂਗੇ ਉਹਦੀ ਰਿਪੋਰਟ ਨਹੀਂ ਆਉਂਦੀ, ਉਨਾ ਚਿਰ ਮੈਂ ਤੁਹਾਡੇ ਨਾਲ ਨਹੀਂ ਜਾਊਂਗੀ। ਉਹ ਕਹਿੰਦਾ ਠੀਕ ਆ। ਉਸ ਤੋਂ ਬਾਅਦ ਉਹ ਉਹਨੂੰ ਆਪਦੀ ਗੱਡੀ 'ਚ ਬਿਠਾਉਂਦਾ ਤੇ ਪੁਲਿਸ ਥਾਣੇ ਜਾਂਦਾ। ਪੁਲਿਸ ਥਾਣੇ ਜਾ ਕੇ ਉਹ ਪੁਲਿਸ ਨੂੰ ਕਹਿੰਦਾ ਵੀ ਮੈਂ ਅੱਜ ਤੋਂ 11 ਸਾਲ ਪਹਿਲਾਂ ਆਪਣੀ ਬੇਟੀ ਦੇ ਮਿਸ ਹੋਣ ਦੀ ਰਿਪੋਰਟ ਦਰਜ ਕਰਵਾਈ ਸੀ, ਤੁਸੀਂ ਫਾਈਲ ਵੇਖੋ, ਮੇਰੀ ਬੇਟੀ ਹਜੇ ਤੱਕ ਮੈਨੂੰ ਨਹੀਂ ਮਿਲੀ, ਪਰ ਇਹ ਮੇਰੀ ਬੇਟੀ ਆ, ਪਰ ਇਹ ਨਹੀਂ ਮੰਨ ਰਹੀ। ਮੈਂ ਤੁਹਾਡੀ ਕਸਟਡੀ ਦੇ ਵਿੱਚ ਇਸ ਬੱਚੀ ਨੂੰ ਲਿਜਾ ਕੇ ਮੈਂ ਆਪਣਾ DNA test ਕਰਾਉਣਾ ਚਾਹੁੰਦਾ ਤਾਂ ਕਿ ਮੈਂ ਇਹਨੂੰ ਯਕੀਨ ਦਿਵਾ ਸਕਾਂ ਤੇ ਮੈਂ ਤੁਹਾਨੂੰ ਵੀ ਯਕੀਨ ਦਿਵਾ ਸਕਾਂ, ਕਿਉਂਕਿ ਅੱਜ ਮੈਂ ਇਸ ਬੱਚੀ ਨੂੰ ਲੈ ਕੇ ਜਾਂਦਾ, ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ ਤੁਸੀਂ ਇਹ ਕਹੋ ਵੀ ਮੈਂ ਬੱਚੀ ਨੂੰ ਕਿਡਨੈਪ ਕੀਤਾ, ਪਰ ਮੈਨੂੰ ਪਤਾ ਇਹ ਮੇਰੀ ਧੀ ਆ, ਮੈਂ ਇਹਨੂੰ ਗਲ ਨਾਲ ਲਾਉਣਾ ਚਾਹੁੰਦਾ, ਇਹਨੂੰ ਪਿਆਰ ਕਰਨਾ ਚਾਹੁੰਦਾ, ਮੈਂ ਨਹੀਂ ਚਾਹੁੰਦਾ ਮੇਰੀ ਧੀ ਇਸ ਤਰ੍ਹਾਂ ਸੜਕਾਂ 'ਤੇ ਰੋਲੇ। ਤਾਂ ਪਰ ਇਸ ਧੀ ਨਾਲ ਮੇਰਾ ਵਾਅਦਾ ਵੀ ਜਿੰਨਾ ਚਿਰ ਇਹਨੂੰ ਯਕੀਨ ਨਹੀਂ ਆਉਂਦਾ ਵੀ ਇਹ ਮੇਰੀ ਧੀ ਆ, ਮੈਂ ਇਹਨੂੰ ਹੱਥ ਵੀ ਨਹੀਂ ਲਾਊਂਗਾ। ਤੇ ਪੁਲਿਸ ਵਾਲੇ ਵੀ ਹੈ ਨਾ ਉਹਦੀ ਗੱਲ ਸੁਣ ਕੇ ਭਾਵੁਕ ਹੋ ਜਾਂਦੇ ਆ। ਉਸ ਤੋਂ ਬਾਅਦ ਚਲੋ ਉਹ ਉਹਨੂੰ ਹਸਪੀਟਲ ਲੈ ਕੇ ਜਾਂਦੇ ਆ। ਹਸਪਤਾਲ ਲਿਜਾ ਕੇ ਉਹਨਾਂ ਦੋਨਾਂ ਦਾ ਬਲੱਡ ਸੈਂਪਲ ਲਿਆ ਜਾਂਦਾ ਤੇ DNA test ਕਰਵਾਇਆ ਜਾਂਦਾ। ਟੈਸਟ ਦੀ ਰਿਪੋਰਟ ਆ ਜਿਹੜੀ ਉਹ ਅਗਲੇ ਦਿਨ ਆਉਣੀ ਹੁੰਦੀ ਆ ਤੇ ਸੂਰਜ ਆ ਜਿਹੜਾ ਉਹ ਅਨਾਇਆ ਦੇ ਨਾਲ ਅਗਲੇ ਦਿਨ ਆਉਣ ਦਾ ਵਾਅਦਾ ਕਰਕੇ ਚਲਿਆ ਜਾਂਦਾ ਤੇ ਅਗਲੇ ਦਿਨ ਚਲੋ ਉਹ ਦਿੱਤੇ ਟਾਈਮ 'ਤੇ ਆ ਜਾਂਦਾ। ਅਨਾਇਆ ਨੂੰ ਲੈ ਕੇ ਪੁਲਿਸ ਥਾਣੇ ਜਾਂਦੇ ਆ ਤੇ ਪੁਲਿਸ ਥਾਣੇ ਵਾਲੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਆ ਤੇ ਹਸਪਤਾਲ ਦੇ ਵਿੱਚ ਜਿਹੜੀ ਉਹਨਾਂ ਦੀ DNA report ਦਾ ਟੈਸਟ ਆ ਚੁੱਕਿਆ ਸੀ, ਰਿਪੋਰਟ ਆ ਚੁੱਕੀ ਸੀ ਤੇ ਉਹ ਰਿਪੋਰਟ ਪੋਜ਼ੀਟਿਵ ਸੀ। ਮਤਲਬ ਕਿ ਇਹ ਸਾਬਤ ਹੋ ਗਿਆ ਸੀ ਵੀ ਜਿਹੜੀ ਅਨਾਇਆ ਗੀ ਉਹ ਸੂਰਜ ਦੀ ਹੀ ਬੇਟੀ ਆ। ਤੇ ਹਸਪਤਾਲ ਦਾ ਸਟਾਫ ਤਾੜੀਆਂ ਮਾਰਦਾ, ਉਹ ਕਹਿੰਦੇ ਆ ਕਿ ਵਧਾਈ ਹੋਵੇ ਪੁੱਤਰ, ਤੈਨੂੰ ਤੇਰਾ ਪਿਓ ਮਿਲ ਗਿਆ, ਤੈਨੂੰ ਡਰਨ ਦੀ ਲੋੜ ਨਹੀਂ, ਇਹ ਸੱਚੀ ਤੇਰਾ ਪਿਓ ਆ। ਤੇ ਫਿਰ ਜਦੋਂ ਅਨਾਇਆ ਹੈ ਨਾ ਭੱਜ ਕੇ ਆਪਦੇ ਪਿਓ ਵੱਲ ਆਉਂਦੀ ਆ ਤੇ ਸੂਰਜ ਉਹਨੂੰ ਘੁੱਟ ਕੇ ਜੱਫੀ ਪਾ ਲੈਂਦਾ, ਉਹਨੂੰ ਬਹੁਤ ਪਿਆਰ ਕਰਦਾ ਤੇ ਉਹਨੂੰ ਕਹਿੰਦਾ ਮੇਰੀ ਇਹ ਧੀਏ, ਮੇਰੀ ਇਹ ਲਾਡੋ ਰਾਣੀਏ, ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ, ਤੂੰ ਕਿੱਥੇ ਚਲੀ ਗਈ ਸੀ, ਤੂੰ ਤਾਂ ਮੇਰੀ ਜ਼ਿੰਦਗੀ ਨੂੰ ਵੀਰਾਨ ਕਰਕੇ ਚਲੀ ਗਈ ਸੀ। ਚਲੋ ਉਹ ਇਮੋਸ਼ਨਲ ਹੁੰਦਾ ਹੈ ਨਾ, ਭਾਵੁਕ ਹੋਇਆ, 100 ਗੱਲਾਂ ਕਹਿੰਦਾ। ਉਸ ਤੋਂ ਬਾਅਦ ਉਹ ਆਪਣੀ ਧੀ ਨੂੰ ਗੱਡੀ ਦੇ ਵਿੱਚ ਬਿਠਾਉਂਦਾ ਤੇ ਪਹਿਲਾਂ ਬਾਜ਼ਾਰ ਲੈ ਕੇ ਜਾਂਦਾ। ਬਾਜ਼ਾਰ ਲਿਜਾ ਕੇ ਉਹਨੂੰ ਸੋਹਣੇ ਸੋਹਣੇ ਕੱਪੜੇ ਦਵਾਉਂਦਾ। ਕੱਪੜੇ ਦਵਾ ਕੇ ਉਹ ਫਿਰ ਉਹਨੂੰ ਘਰ ਲੈ ਕੇ ਆਉਂਦਾ ਤੇ ਘਰੇ ਆ ਕੇ ਉਹ ਆਪਣੇ ਮੰਮੀ ਪਾਪਾ ਨੂੰ ਦੱਸਦਾ ਵੀ ਆਪਣੀ ਅਨਾਇਆ ਮਿਲ ਗਈ, ਉਹਨੂੰ ਮਿਲਾਉਂਦਾ ਉਹਦੇ ਦਾਦਾ ਦਾਦੀ ਨਾਲ। ਤੇ ਉਸ ਤੋਂ ਬਾਅਦ ਚਲੋ ਸਾਰੇ ਘਰ ਦੇ ਵਿੱਚ ਖੁਸ਼ੀ ਭਰਿਆ ਮਾਹੌਲ ਹੁੰਦਾ ਤੇ ਸੂਰਜ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਜਿਹੜੇ ਹੰਝੂ ਨੇ ਇਹ ਹੁੰਦੇ ਨੇ ਖੁਸ਼ੀ ਦੇ ਹੰਝੂ ਹੁੰਦੇ ਆ। ਤੇ ਫਿਰ ਸੂਰਜ ਦੀ ਮਾਂ ਜਿਹੜੀ ਉਹ ਕਹਿੰਦੀ ਹੈ ਕਿ ਪੁੱਤ, ਹੁਣ ਤੱਕ ਤੂੰ ਤਾਨੀਆ ਵੱਲ ਕਦੇ ਮੁੜ ਕੇ ਨਹੀਂ ਵੇਖਿਆ, ਅੱਜ ਮੌਕਾ, ਤੂੰ ਤਾਨੀਆ ਨੂੰ ਫੋਨ ਕਰ।
ਉਹ ਕਹਿੰਦਾ ਵੀ ਮਾਂ, ਕੀ ਪਤਾ ਤਾਨੀਆ ਨੇ ਨੰਬਰ ਬਦਲ ਲਿਆ ਹੋਵੇ। ਉਹ ਕਹਿੰਦੀ, ਤੂੰ ਫੋਨ ਲਾ ਕੇ ਤਾਂ ਵੇਖ। ਚੱਲ ਜਦੋਂ ਉਹ ਤਾਨੀਆ ਦਾ ਨੰਬਰ ਲਾਉਂਦਾ ਤਾਂ ਤਾਨੀਆ ਦਾ ਨੰਬਰ ਸਵਿਚ ਆਫ ਆਉਂਦਾ। ਫਿਰ ਉਹਦੀ ਮਾਂ ਉਹਨੂੰ ਕਹਿੰਦੀ ਹੈ ਵੀ ਤੂੰ ਤਾਨੀਆ ਦੇ ਪਾਪਾ ਵਾਲਾ ਫੋਨ ਲਾ। ਪਾਪਾ ਵਾਲਾ ਫੋਨ ਵੀ ਉਹਦਾ ਸਵਿਚ ਆਫ ਆ ਰਿਹਾ ਹੁੰਦਾ, ਸ਼ਾਇਦ ਉਹਨਾਂ ਨੇ ਨੰਬਰ ਬਦਲ ਲਏ ਹੋਣ। ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਤਾਨੀਆ ਦੀ ਸਹੇਲੀ ਦਾ ਮੇਰੇ ਕੋਲੇ ਨੰਬਰ ਆ। ਫਿਰ ਉਹ ਤਾਨੀਆ ਦੀ ਇੱਕ ਫਰੈਂਡ ਦਾ ਨੰਬਰ ਕੱਢਦਾ ਤੇ ਉਹਦਾ ਨੰਬਰ ਡਾਇਲ ਕਰਦਾ। ਉਹ ਨੰਬਰ ਆ ਜਿਹੜਾ ਉਹ ਲੱਗ ਜਾਂਦਾ। ਜਦੋਂ ਨੰਬਰ ਲੱਗ ਜਾਂਦਾ, ਫਿਰ ਉਹ ਉਹਦੀ ਸਹੇਲੀ ਜਦੋਂ ਫੋਨ ਚੱਕਦੀ ਹੈ ਤੇ ਉਹਨੂੰ ਕਹਿੰਦਾ, ਪਿੰਕੀ, ਮੈਂ ਸੂਰਜ। ਉਹ ਕਹਿੰਦੀ, ਹਾਂਜੀ ਜੀਜਾ ਜੀ, ਅੱਜ ਕਿਵੇਂ ਯਾਦ ਆ ਗਈ? ਮੈਨੂੰ ਬੜਾ ਦੁੱਖ ਹੋਇਆ, ਤੁਸੀਂ ਇੱਕ ਦੂਜੇ ਦੇ ਨਾਲ ਅਲੱਗ ਰਹਿ ਰਹੇ ਹੋ ਪੜ੍ਹੇ ਲਿਖੇ ਹੋ ਕੇ, ਲਵ ਮੈਰਿਜ ਤੁਸੀਂ ਇਸ ਲਈ ਕਰਵਾਈ ਸੀ। ਚਲੋ ਕਈ ਗੱਲਾਂ ਉਹ ਸੁਣਾ ਦਿੰਦੀ ਆ। ਉਹ ਕਹਿੰਦਾ ਕਿ ਹੁਣ ਸ਼ਿਕਾਇਤਾਂ ਦਾ ਮੌਕਾ ਨਹੀਂ, ਮੇਰੀ ਤਾਨੀਆ ਨਾਲ ਗੱਲ ਕਰਾ। ਉਹ ਕਹਿੰਦੀ ਕਿ ਤਾਨੀਆ ਨਾਲ ਤੁਸੀਂ ਕਰ ਲਓ ਗੱਲ। ਤਾਂ ਉਹ ਕਹਿੰਦਾ ਕਿ ਤਾਨੀਆ ਨੇ ਫੋਨ ਨੰਬਰ ਸ਼ਾਇਦ ਚੇਂਜ ਕਰ ਲਿਆ, ਮੈਂ ਨੰਬਰ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਨੰਬਰ ਨਹੀਂ ਲੱਗਿਆ। ਤਾਂ ਫਿਰ ਪਿੰਕੀ ਹੈ ਜਿਹੜੀ ਉਹ ਤਾਨੀਆ ਦਾ ਨੰਬਰ ਲਾਉਂਦੀ ਆ। ਕਾਨਫਰੰਸ ਦੇ ਵਿੱਚ ਹੀ ਉਹ ਸੂਰਜ ਦੇ ਨਾਲ ਉਹਦੀ ਗੱਲ ਕਰਾਉਂਦੀ ਆ। ਜਦੋਂ ਅੱਗੇ ਤਾਨੀਆ ਫੋਨ ਚੁੱਕਦੀ ਆ ਤਾਂ ਨੰਬਰ ਪਹਿਲਾਂ ਤਾਨੀਆ ਦਾ ਆ ਰਿਹਾ ਹੁੰਦਾ, ਪਰ ਆਵਾਜ਼ ਜਦੋਂ ਸੂਰਜ ਦੀ ਆਉਂਦੀ ਆ ਤੇ ਉਹ ਕਹਿੰਦਾ, ਤਾਨੀਆ, I am sorry. ਜਦੋਂ ਇੰਨੀ ਗੱਲ ਕਹਿੰਦਾ ਤਾਂ ਤਾਨੀਆ ਕਹਿੰਦੀ, ਸੂਰਜ ਤੂੰ ਪਿੰਕੀ ਦੇ ਨੰਬਰ ਤੋਂ ਕਿਵੇਂ? ਫਿਰ ਉਹ ਦੱਸਦਾ ਕਿ ਕਾਨਫਰੰਸ ਕਾਲ ਜਿਹੜੀ ਕੀਤੀ ਹੋਈ ਆ ਤੇ ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦਾ ਸੀ, ਮੈਂ ਤੈਨੂੰ ਬਹੁਤ ਵੱਡੀ ਖੁਸ਼ਖਬਰੀ ਦੇਣਾ ਚਾਹੁੰਦਾ ਵੀ ਆਪਣੀ ਅਨਾਇਆ ਮਿਲ ਗਈ ਆ। ਇਹ ਗੱਲ ਸੁਣ ਕੇ ਤਾਨੀਆ ਬਹੁਤ ਖੁਸ਼ ਹੁੰਦੀ ਹੈ ਤੇ ਉਹ ਕਹਿੰਦੀ, ਸੱਚੀ? ਉਹ ਕਹਿੰਦਾ, ਹਾਂ, ਸੱਚਮੁੱਚ। ਉਹ ਕਹਿੰਦੀ, ਮੈਂ ਮਿਲਣਾ ਚਾਹੁੰਦੀ ਆ। ਉਹ ਕਹਿੰਦਾ, ਫਿਰ ਆ ਜਾ, ਘਰ ਆ ਜਾ। ਚਲੋ ਫਿਰ ਉਸ ਤੋਂ ਬਾਅਦ ਜਿਹੜੀ ਤਾਨੀਆ ਗੀ ਉਹ ਆਪਣੀ ਸਹੇਲੀ ਦੇ ਨਾਲ ਹੀ ਆਉਂਦੀ ਹੈ, ਪਿੰਕੀ ਦੇ ਨਾਲ ਦੋਨੋਂ ਆਉਂਦੀਆਂ ਨੇ। ਤੇ ਜਦੋਂ ਉਹ ਆਪਣੇ ਘਰ ਦੇ ਦਰਵਾਜ਼ੇ ਦੀ ਦਹਿਲੀਜ਼ ਟੱਪਦੀ ਆ ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ ਤੇ ਭੱਜ ਕੇ ਉਹ ਆਪਦੀ ਧੀ ਨੂੰ ਗਲ ਨਾਲ ਲਾਉਂਦੀ ਆ। ਬਹੁਤ ਭਾਵੁਕ ਹੋ ਜਾਂਦੀ ਆ, ਗਮਗੀਨ ਮਾਹੌਲ ਹੁੰਦਾ ਤੇ ਖੁਸ਼ੀ ਵੀ ਹੁੰਦੀ ਆ। ਫਿਰ ਉਸ ਤੋਂ ਬਾਅਦ ਉਹ ਆਪਣੇ ਸੱਸ ਸਹੁਰੇ ਨੂੰ ਬੁਲਾਉਂਦੀ ਆ, ਪੈਰੀ ਹੱਥ ਲਾਉਂਦੀ ਆ ਤੇ ਸੂਰਜ ਦੇ ਵੀ ਗਲ ਲੱਗ ਜਾਂਦੀ ਆ ਤੇ ਉਹਨੂੰ ਕਹਿੰਦੀ ਆ, ਸੂਰਜ, ਆਪਾਂ ਦੋਨਾਂ ਜਾਣਿਆਂ ਨੇ ਜ਼ਿੰਦਗੀ ਦੇ 8-10 ਸਾਲ, ਕੀਮਤੀ ਸਾਲ ਇੱਕ ਦੂਜੇ ਤੋਂ ਬਿਨਾਂ ਕੱਢ ਤੇ, ਤੇ ਇੱਕ ਦੂਜੇ ਨੂੰ ਆਪਾਂ ਮਾਫ ਨਹੀਂ ਕਰ ਸਕੇ। ਇੱਕ ਦੂਜੇ ਦੇ ਪ੍ਰਤੀ ਇੰਨੀਆਂ ਗਲਤਫਹਿਮੀਆਂ ਆਪਾਂ ਰੱਖੀਆਂ ਜਿਹੜੀਆਂ ਕਿ ਨਹੀਂ ਰੱਖਣੀਆਂ ਚਾਹੀਦੀਆਂ ਸੀ। ਕਾਸ਼ ਆਪਾਂ ਦੋਨੇ ਇਕੱਠੇ ਹੁੰਦੇ ਤਾਂ ਹੋ ਸਕਦਾ ਅਨਾਇਆ ਆਪਾਂ ਨੂੰ ਪਹਿਲਾਂ ਮਿਲ ਜਾਂਦੀ। ਫਿਰ ਉਹ ਦੱਸਦਾ ਵੀ ਇਹ ਮੈਨੂੰ ਕਿਸ ਹਾਲਤ ਦੇ ਵਿੱਚ ਮਿਲੀ ਆ। ਪਰ ਇਸ ਗੱਲ ਦੀ ਹੈਰਾਨੀ ਰਹੀ, ਇਸ ਗੱਲ ਦਾ ਉਹਨਾਂ ਨੂੰ ਵੀ ਪਤਾ ਨਹੀਂ ਲੱਗ ਸਕਿਆ ਵੀ ਅਨਾਇਆ ਨੂੰ ਕੌਣ ਲੈ ਗਿਆ ਸੀ, ਕਿੱਥੇ ਲੈ ਗਿਆ ਸੀ ਤੇ ਉਹ ਬੂਟ ਪਾਲਿਸ਼ ਕਿਵੇਂ ਕਰਦੀ ਸੀ। ਰੱਬ ਜਾਣੇ ਅਨਾਇਆ ਨੇ ਜਾਣਬੁੱਝ ਕੇ ਨਹੀਂ ਦੱਸਿਆ ਵੀ ਕੋਈ ਉਹਦੇ ਪਿੱਛੇ ਉਹਦੇ ਤੋਂ ਕੰਮ ਕਰਵਾ ਰਿਹਾ ਸੀ ਤੇ ਉਹਨੂੰ ਇਹ ਲੱਗਦਾ ਸੀ ਵੀ ਉਹ ਮੈਨੂੰ ਕੋਈ ਲੱਭ ਨਾ ਲਵੇ। ਕੋਈ ਵੀ ਗੱਲ ਅਨਾਇਆ ਜਿਹੜੀ ਉਹ ਨਹੀਂ ਦੱਸਦੀ। ਪੁਲਿਸ ਵਾਲਿਆਂ ਨੇ ਵੀ ਪੁੱਛਿਆ, ਇਹ ਗੱਲ ਇੱਕ ਪਹੇਲੀ ਰਹਿ ਜਾਂਦੀ ਆ। ਪਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੁੰਦੀ ਆ ਵੀ ਇੱਕ ਮਾਂ ਪਿਓ ਨੂੰ ਉਹਨਾਂ ਦੀ ਗੁੰਮ ਹੋਈ ਧੀ ਹੈ ਜਿਹੜੀ ਉਹ ਮਿਲ ਜਾਂਦੀ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਆਪਣੀ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।